ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਦਾ ਕੰਮ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
9851 ਜੀ 74348 ਵੀਰੇ।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ ਹਾਂ ਵੀਰੇ।
ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਦੂਜਾ ਸੂੰਦੀ ਹੈ ਵੀਰੇ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਉਹਨਾਂ ਨੇ ਤਾਂ ਆਪਾਂ ਨੂੰ 10 ਕਿਹਾ ਵੀਰੇ, ਕੋਈ 2 ਦਿਨ ਵੱਧ ਵੀ ਲੈ ਸਕਦੀ ਹੈ, 2 ਦਿਨ ਘੱਟ ਵੀ ਲੈ ਸਕਦੀ ਵੀਰੇ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ 11-12 ਕਿਲੋ ਦੇ ਜੂਗੀ।
ਕੋਈ ਬਾਲਾ ਨਹੀਂ, ਬਾਕੀ ਮੱਝਾਂ ਵਰਗਾ ਹੀ ਆ ਬਾਈ।
ਹਾਂ, ਮੱਝਾਂ ਵਰਗਾ ਵੀਰੇ।
ਠੀਕ ਆ ਜੀ। ਦੋ ਬਰੀਡਾਂ ਮੈਕਸ ਆ, ਤੋਰ ਕੇ ਦਿਖਾ ਦੀ ਬਾਈ। ਸਾਹੀਵਾਲ ਤੇ ਗਿਰ ਦਾ ਕਰੋਸ ਆ, ਫਾਇਦਾ ਇਹ ਦੋ ਬਰੀਡਾਂ ਮੈਕਸ ਆ ਜੀ, ਸਾਹੀਵਾਲ ਤੇ ਗਿਰ। ਬਾਕੀ ਵਜਨ ਵਜੂਦ ਵਾਲੀ ਆ, ਕੱਦ ਵਾਲੀ ਵਹਿੜ ਆ ਜੀ। ਥਣ ਬਹੁਤ ਚੰਗਾ ਲੱਗਿਆ, ਸੋਹਣਾ ਗੈਪ ਤੇ ਹੱਥੀਂ ਚਵਾਈ ਵਾਲਾ। ਦਿਨ ਬਾਈ ਕਹਿੰਦਾ ਮਾਲਕਾਂ ਨੇ ਤਾਂ 10 ਕਹਿ ਕੇ ਦਿੱਤੀ ਆ, ਤੁਸੀਂ ਚਾਹੇ 12 ਮੰਨ ਲਿਓ, ਚਾਹੇ 8 ਮੰਨ ਲਿਓ।
ਖੜ ਜਾ, ਕਰਦੀ ਆ ਤੂੰ
ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਸੀਲ ਸਲੱਗ ਪੂਰੀ ਆ ਬਾਈ।
ਹਾਂ ਹਾਂ ਵੀਰੇ ਪੂਰੇ ਸਾਰਾ ਕੁਝ ਡਨ ਆ ਵੀਰੇ।
ਥਣਾਂ ਦੀ ਓਕੇ ਆ ਜੀ। ਠੀਕ ਆ, ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਆ ਪੂਛ ਵੈਸੇ ਹੀ ਛੋਟੀ ਆ।
ਤੂੰ ਵਾਲ ਹੀ ਘੱਟੇ ਵੀਰੇ, ਪੂਛ ਪੂਰੀ ਆ।
ਅੱਛਾ, ਵਾਲ ਕੱਟੇ ਵੇ ਆ।
ਹਾਂ, ਵਾਲ ਕੱਟੇ ਵੀਰੇ ਥੱਲੇ।
ਠੀਕ ਆ ਜੀ। ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਵੀ ਚੈੱਕ ਕਰ ਲਓ। ਬਾਕੀ ਹਵਾਨੇ 'ਚ ਝੋਲ ਬਹੁਤ ਪਈ ਆ। 11-12 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਕੋਈ ਬਾਲਾ ਵੀ ਨਹੀਂ ਐਡੀ ਗਾਂ ਨੂੰ, ਕਿਉਂਕਿ ਵਜਨ ਵਜੂਦ ਵਾਲੀ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ 'ਚ ਗਿਣਿਆ ਜਾਣਾ। ਗਰਮੀ ਦਾ ਤੋਹਫਾ ਹੀ ਆ ਜੀ, ਗਰਮੀ ਕਰਮ ਵਾਲੀ ਨੇ ਭੋਰਾ ਨਹੀਂ ਬਣਾਉਣੀ। ਜਮਾ ਜਾਇਜ਼ ਜਿਹਾ ਮੁੱਲ ਬਾਈ।
29,000 ਰੁਪਈਆ ਵੀਰੇ ਦਾ।
ਹੋ ਜੂ ਮਾਨਤਾਨ।
ਹਾਂ, ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਆ, ਜਮਾ ਛੋਟਾ ਜਿਹਾ ਮੁੱਲ ਆ ਜੀ, 29,000 ਚ ਕੋਈ ਵੱਛੀ ਨਹੀਂ ਦਿੰਦਾ ਫੰਡਰ, ਤੇ ਬਾਈ ਗਾਂ ਦੇ ਰਿਹਾ ਉਹ ਵੀ ਕਰੌਸ ਦੀ। ਗਰਮੀਆਂ ਦਾ ਤੋਹਫਾ, ਚੰਗੀ ਫੈਟ ਆਉਣੀ ਆ, ਦੁੱਧ ਪੀਣ ਵਾਲੇ ਵੀਰ ਨੂੰ ਕੋਈ ਮਾੜੀ ਨਹੀਂ। ਬਾਕੀ 29,000 ਚ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ, ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।